ਤੁਸੀਂ ਸਰਦਾਰ ਪ੍ਰਤਾਪ ਸਿੰਘ ਬਾਘਰੇ ਦੀ ਗੱਲ ਦਾ ਇੰਨਾ ਘਬੀਤਾ ਨਾਲ ਨੋਟਿਸ ਲੈ ਕੇ ਕੇਸ ਚ ਦਰਜ ਕਰ ਦਿੱਤਾ ਜੇ ਤੁਹਾਨੂੰ ਬਤੌਰ ਹੋਮ ਮਿਨਿਸਟਰ ਬਤੌਰ ਮੁੱਖ ਮੰਤਰੀ ਇੰਨਾ ਆਪਣੇ ਆਪ ਤੇ ਵਿਸ਼ਵਾਸ ਹੈ ਕਿ ਪੰਜਾਬ ਦੇ ਵਿੱਚ ਕੋਈ ਹੋਰ ਕਨੈਡ ਜਾਂ ਬੰਬ ਨਹੀਂ ਫਟੇਗਾ ਤੇ ਚੰਗੀ ਗੱਲ ਹੈ ਤੁਸੀਂ ਪੰਜਾਬ ਦੀ ਜਨਤਾ ਨੂੰ ਭਰੋਸਾ ਦਿਓ ਕਿ ਜੇ ਇੱਕ ਵੀ ਬੰਬ ਹੁਣ ਪੰਜਾਬ ਦੇ ਵਿੱਚ ਫਟਿਆ ਜਾਂ ਕਨੈਡ ਫਟਿਆ ਤੇ ਮੈਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿਆਂਗਾ ਆਪੇ ਲੋਕੀ ਬਿਲਕੁਲ ਜਿਹੜਾ ਬੇਚਿੰਤ ਹੋ ਜੇ ਕਿ ਤੁਸੀਂ ਕੇਸਦਰਚ ਕਰਾ ਦਿਓ ਤੇ ਫਿਰ ਲੋਡਿੰਗ ਪਾਰਟੀ ਦਾ ਪ੍ਰਧਾਨ ਥਾਣੇ ਤੇ ਸਭ ਨੂੰ ਜਾ ਕੇ ਧਰਨਾ ਦੇ ਦਿਓ ਖੁਦ ਆਪ ਅਮਨ अरोड़ा ਜੀ ਮੰਤਰੀ ਨੇ ਤੇ ਜੇ ਮੰਤਰੀ ਨੂੰ ਥਾਣੇ ਤੇ ਸਮਰੱਥ ਧਰਨੇ ਦੇਣੇ ਪੈਣੇ ਆਪੇ ਜਿਹੜੀ ਆ ਪੁਲਿਸ ਸਹੀ ਕੰਮ ਨਹੀਂ ਕਰਦੀ ਫਿਰ ਸਾਰੀ ਸਰਕਾਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਫਿਰ ਕਦੇ ਪਾਸੇ ਪਿੱਛੇ ਕਿ ਜੇ ਤੁਹਾਨੂੰ ਆਪਣੇ ਸਿਸਟਮ ਤੇ ਵਿਸ਼ਵਾਸ ਨਹੀਂ ਤੁਸੀਂ ਆਪ ਹੀ ਬਤੌਰ ਮੰਤਰੀ ਬਤੌਰ ਪਾਰਟੀ ਪ੍ਰਧਾਨ ਰੂਲਿੰਗ ਪਾਰਟੀ ਦੇ ਉੱਥੇ ਅਸਤੀਫਾ ਦੇਣਿਆ ਇਨਸਾਫ ਲੈਣ ਵਾਸਤੇ ਤੇ ਆਪ ਬਤਨੂ ਇਨਸਾਫ ਕਿੱਥੇ ਮਿਲੂਗਾ ਪਿੱਟਾ ਸਿਸਟਮ ਖਤਮ ਹੋ ਗਿਆ ਤੁਸੀਂ ਸਾਰੇ ਅਸਤੀਫੇ ਦੇ ਕੇ ਪਾਸੇ ਹੋ ਕਿਉਂਕਿ ਇਸ ਤਰ੍ਹਾਂ ਦੇ ਮੁੱਦੇ ਪੈਦਾ ਕਰਕੇ ਲੋਕਾਂ ਦਾ ਧਿਆਨ ਅਸਲੀ ਮੁੱਦੇ ਤੋਂ ਹਟਾ ਕੇ ਜਿਹੜਾ ਤੁਸੀਂ ਰਾਜਨੀਤਿਕ ਫਾਇਦਾ ਲੈਣਾ ਚਾਹੁੰਦੇ ਹੋ ਉਹ ਨਾਲ ਗੱਲ ਨਹੀਂ ਬਣਦੀ